ਬਹੁਤ ਐਕਸਪਲੇਨ ਦੇ ਅੰਦਰ ਜੋ ਤੁਸੀਂ ਸਾਰੀਆਂ ਗੱਲਾਂ ਕਹੀਆਂ, ਉਹ ਹੈ ਮੁੱਦਾ, ਪਰ ਇਸ ਦੇ ਵਿੱਚ ਮੈਂ ਜਦੋਂ ਕਾਂਗਰਸ Manifesto ਪੜ੍ਹਦਾ ਹਾਂ, ਰਾਹੁਲ ਗਾਂਧੀ ਹੁਣਾਂ ਦੀਆਂ ਸਪੀਚਸ ਸੁਣਦਾ ਹਾਂ, ਮਤਲਬ ਬੜੀਆਂ ਪੋਜ਼ਿਟਿਵ ਸਪੀਚਸ ਨੇ, ਸਾਰੀਆਂ ਗੱਲਾਂ ਹੋ ਰਹੀਆਂ, ਕਸ਼ਮੀਰ ਦੀ ਗੱਲ ਹੋ ਰਹੀ ਹੈ, ਨਾਰਥ ਈਸਟਰਨ ਸਟੇਟ ਦੀ ਗੱਲ ਹੋ ਰਹੀ ਹੈ, ਸਵਾਮੀਨਾਥਨ ਕਮਿਸ਼ਨ ਦੀ ਗੱਲ ਹੋ ਰਹੀ ਹੈ। ਸਾਰੀਆਂ ਗੱਲਾਂ ਦੇ ਵਿੱਚ ਹਰ ਸਟੇਟ ਨੂੰ ਲੈ ਕੇ ਕੋਈ ਨਾ ਕੋਈ ਵਾਅਦਾ ਹੈ, ਪਰ ਕਿਤੇ ਨਾ ਕਿਤੇ ਐਂ ਲੱਗਦਾ ਕਿ ਪੰਜਾਬ ਦੇ ਦਰਿਆਈ ਪਾਣੀਆਂ ਬਾਰੇ, ਚੰਡੀਗੜ੍ਹ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਤੁਹਾਡੇ ਹੀ ਲੀਡਰ ਨੇ ਮਨੀਸ਼ ਤਿਵਾੜੀ ਜੀ, ਉਹਨਾਂ ਦੇ ਫਾਦਰ ਸਾਹਿਬ ਨੇ ਬਕਾਇਦਾ ਇੱਕ ਪੂਰੀ ਕਿਤਾਬ ਲਿਖ ਕੇ ਸਾਬਤ ਕੀਤਾ ਸੀ ਕਿ ਚੰਡੀਗੜ੍ਹ ਦੀ ਜ਼ੁਬਾਨ ਪੰਜਾਬੀ ਹੈ। ਪੰਜਾਬੀ ਲੈਂਗੁਏਜ, ਚੰਡੀਗੜ੍ਹ ਰਾਜਧਾਨੀ, ਦਰਿਆਈ ਪਾਣੀ, ਇਹਨਾਂ ਬਾਰੇ ਤੁਹਾਡੀ ਪੂਰੀ ਲੀਡਰਸ਼ਿਪ ਤੋਂ ਇਹਨਾਂ ਦਿਨਾਂ ਦੇ ਅੰਦਰ ਇਹ ਇੰਜ ਲੱਗਦਾ ਵੀ ਜਿਵੇਂ ਇਹ ਇਸ ਵਾਰ ਇਲੈਕਸ਼ਨ ਦੇ ਸ਼ਾਇਦ ਮੁੱਦੇ ਨਹੀਂ ਹੈ, ਕਿਤੇ ਨਾ ਕਿਤੇ ਪੰਜਾਬ ਨੂੰ ਅਣਛੋਇਆ ਤਾਂ ਨਹੀਂ ਕਰ ਰਹੇ?
ਨਹੀਂ ਕਾਹਲੋਂ ਸਾਹਿਬ, you must understand, this is a national election.
ਜੀ।
This is not a state election.
ਪਰ ਸਟੇਟ ਦੇਸ਼ ਦਾ ਹਿੱਸਾ ਹੈ ਨਾ।
ਨਹੀਂ ਨਹੀਂ, ਮੈਂ ਕਦੋਂ ਕਹਿ ਰਿਹਾ ਨਹੀਂ?
ਜਦੋਂ ਆਪਾਂ ਜੈ ਜਵਾਨ ਜੈ ਕਿਸਾਨ ਕਹਿੰਦੇ ਆ, ਸਭ ਤੋਂ ਵੱਧ ਜੰਗੀ ਵਿਧਵਾਵਾਂ ਇੱਥੋਂ ਦੀਆਂ, ਇਹ ਕੰਟਰੀਬਿਊਸ਼ਨ ਹੈ, ਕੰਟਰੀਬਿਊਸ਼ਨ ਹੈ ਤੇ ਇੱਕ ਸਟੇਟ ਨੂੰ ਪ੍ਰਾਊਡਲੀ ਆਪਣੀ ਹੋਂਦ ਬਚਾਉਣ ਦਾ ਹੱਕ ਤੇ ਹੈ ਆ।
ਨਹੀਂ, ਮੇਰੀ ਬੇਨਤੀ ਸੁਣੋ, ਉਸ ਫੋਰ ਫਰੰਟ ਤੇ ਪੰਜਾਬ ਦੀ ਲੜਾਈ ਵਾਸਤੇ ਹੀ ਸਾਰਿਆਂ ਨੂੰ ਅੱਗੇ ਹੈ।
ਜੀ ਨਹੀਂ, ਕੋਈ ਸ਼ੱਕ ਨਹੀਂ।
ਜਿੱਦਣ ਵੀ ਮੌਕਾ ਆਏਗਾ, ਸਾਰਿਆਂ ਨਾਲੋਂ ਪਹਿਲੇ ਤੁਹਾਡਾ ਦਾਸ ਆਪਣੀ ਛਾਤੀ ਡਾਹੇਗਾ ਰਾਹ 'ਚ ਪੰਜਾਬ ਵਾਸਤੇ ਤੇ ਪੰਜਾਬੀਆਂ ਵਾਸਤੇ।
ਜੀ।
ਬੇਨਤੀ ਮੇਰੀ ਇੰਨੀ ਹੈ ਕਿ ਆਹ ਨੈਸ਼ਨਲ ਇਲੈਕਸ਼ਨ ਹੋਣ ਕਾਰਨ ਇਹ ਜਿਹੜੇ ਸਬਜੈਕਟਿਵ ਇਸ਼ੂਜ਼ ਨੇ, ਸੂਬੇ ਨਾਲ ਤਾਲੁਕ ਰੱਖਦੇ ਨੇ, ਦਰਿਆਵਾਂ ਨਾਲ ਤਾਲੁਕ ਰੱਖਦੇ, ਪਾਣੀਆਂ ਨਾਲ ਤਾਲੁਕ ਰੱਖਦੇ ਨੇ, ਇਹਦੇ ਵਿੱਚ ਬਹੁਤ ਸਾਰੀ ਸਟੇਟਸ ਦੇ ਇੰਟਰਸਟ ਇਨਵੋਲਵਡ ਨੇ।
ਓਕੇ।
ਤੋ ਇਹ ਚੀਜ਼ਾਂ ਨੂੰ ਅਜੇ ਥੋੜੀ ਦੇਰ ਵਾਸਤੇ ਪਾਸੇ ਛੱਡਦੇ ਹੋਏ, ਜਦੋਂ ਸੂਬੇ ਦੀਆਂ ਇਲੈਕਸ਼ਨ ਆਉਣਗੀਆਂ ਜਾਂ ਨੈਸ਼ਨਲ ਗਵਰਨਮੈਂਟ ਸਾਡੀ ਆਏਗੀ, definitely we will pick these issues up.
ਓਕੇ।
There are times.
ਜਿਸ ਤਰ੍ਹਾਂ ਸਵਾਮੀਨਾਥਨ ਕਮਿਸ਼ਨ ਦਾ ਤੁਸੀਂ ਵਾਅਦਾ ਕੀਤਾ।
Swaminathan the we have already promised ਕਿ ਜਿੱਦਣ ਇੰਡੀਆ ਅਲਾਇੰਸ ਦੀ ਮੈਜੋਰਿਟੀ ਬਣੇਗੀ ਤੇ ਕਾਂਗਰਸ ਨੂੰ ਮੌਕਾ ਆਏਗਾ, ਕਿਉਂਕਿ ਅਰਵਿੰਦ ਕੇਜਰੀਵਾਲ ਸਾਹਿਬ ਨੇ, ਮਮਤਾ ਬੈਨਰਜੀ ਨੇ, ਉद्धਵ ਠਾਕਰੇ ਜੀ ਨੇ ਪਟਨੇ ਦੀ ਰੈਲੀ ਵਿੱਚ ਇਹ ਗੱਲ ਐਲਾਨ ਕਰ ਦਿੱਤਾ ਸੀ ਕਿ ਜੇ ਇੰਡੀਆ ਅਲਾਇੰਸ ਦੀ ਗਵਰਨਮੈਂਟ ਆਏਗੀ, ਕਾਂਗਰਸ ਦਾ ਪ੍ਰਾਈਮ ਮਿਨਿਸਟਰ ਹੋਏਗਾ।
ਜੀ। ਠੀਕ ਹੈ।
ਜੀ, ਪੜਿਆ ਹੋਣਾ ਤੁਸੀਂ।
ਬਿਲਕੁਲ।
ਕਾਂਗਰਸ ਦਾ ਪ੍ਰਾਈਮ ਮਿਨਿਸਟਰ ਆਏਗਾ, ਸਾਡਾ ਪਹਿਲਾ ਵਾਅਦਾ ਹਿੰਦੁਸਤਾਨ ਦੀ ਕਿਸਾਨੀ ਨਾਲ ਤੇ ਵਿਸ਼ੇਸ਼ ਤੌਰ ਪੰਜਾਬ ਨਾਲ ਹੈ, ਜਿਹੜਾ ਤੁਹਾਡੀ ਬੜੀ ਦੇਰ ਦੀ, ਜਿਸ ਕਾਰਨ ਤੁਸੀਂ ਬਾਰਡਰਾਂ ਤੇ ਬੈਠੇ ਹੋ, 23 ਫਸਲਾਂ, ਜਿਹਦੇ ਚੋਂ ਪੰਜਾਬ ਤੇ 5-6 ਹੀ ਹੁੰਦੀ ਹੈ, ਬਾਕੀ ਫਸਲਾਂ ਸਾਰੇ ਦੇਸ਼ ਵੱਖ-ਵੱਖ ਜਗ੍ਹਾ ਹੁੰਦੀ ਹੈ।
ਜੀ। ਜੀ।
23 ਫਸਲਾਂ ਵਾਸਤੇ ਅਸੀਂ ਲੀਗਲ ਉਹਨੂੰ ਜਾਮਾ ਪਹਿਨਾਵਾਂਗੇ, ਕਾਨੂੰਨੀ ਜਾਮਾ ਹੋਏਗਾ, ਅਸੀਂ ਸਾਰੀਆਂ ਫਸਲਾਂ ਚੁੱਕਾਂਗੇ ਤੇ ਡਾਕਟਰ MS Swaminathan ਜੀ ਦਾ ਫਾਰਮੂਲਾ C2 50% ਉਹਦੇ ਮੁਤਾਬਕ ਕਰਾਂਗੇ।
ਜੀ।
ਤੋ ਇਹ ਸਾਡਾ ਆਲਰੇਡੀ ਵਾਅਦਾ ਹੈ।
ਮੈਂ ਤੁਹਾਡੀ ਇੱਕ ਇੰਟਰਵਿਊ ਸੁਣ ਰਿਹਾ ਸੀ, ਤੁਸੀਂ ਇਸ ਬਾਰੇ ਬਾਕੀ ਇੰਟਰਵਿਊ ਦੇ ਅੰਦਰ ਵੀ ਕਿਹਾ, ਪਰ ਇਹ ਵੀ ਤੇ ਇੱਕ ਫੈਕਟ ਹੈ ਨਾ ਕਿ ਸਵਾਮੀਨਾਥਨ ਕਮਿਸ਼ਨ ਡਾਕਟਰ ਮਨਮੋਹਨ ਸਿੰਘ ਲੈ ਕੇ ਆਏ, ਇੱਕ ਬੜਾ ਵੱਡਾ ਡਿਜ਼ਾਸਟਰ ਇਸ਼ੂ ਸੀ, ਫਾਰਮਰ ਸੁਸਾਈਡ ਹੋ ਰਹੀ ਸੀ, ਸਵਾਮੀਨਾਥਨ ਕਮਿਸ਼ਨ ਨੇ ਕਮਿਸ਼ਨ ਪੇਸ਼ ਕੀਤਾ, ਪਰ ਉਸ ਨੂੰ ਕਾਂਗਰਸ ਨੇ ਹੀ ਬਕਾਇਦਾ ਕਿਹਾ ਕਿ ਇਹ ਸੰਭਵ ਨਹੀਂ ਹੈ ਕਿ ਉਹਨੂੰ ਲਾਗੂ ਕੀਤਾ ਜਾਵੇ।
ਨਹੀਂ, ਮੇਰੀ ਇੱਕ ਸੁਣ ਲਓ। 2006 ਦੇ ਵਿੱਚ ਡਾਕਟਰ ਮਨਮੋਹਨ ਸਿੰਘ ਨੇ ਹੀ ਇੱਕ ਕਮਿਸ਼ਨ ਇਹਨੂੰ ਬਿਠਾਇਆ ਸੀ, ਉਹਨਾਂ ਦੇ ਥੱਲੇ 2012 ਵਿੱਚ ਇਹ ਰਿਪੋਰਟ ਆਈ ਸੀ। ਉਹਦੀਆਂ ਜਿੰਨੀਆਂ ਰਿਕਮੈਂਡੇਸ਼ਨਸ ਨੇ, 175 ਦੇ ਕਰੀਬ, ਉਹਦੇ ਚੋਂ ਤਕਰੀਬਨ 138 ਰਿਕਮੈਂਡੇਸ਼ਨਸ ਮੰਨ ਲਈਆਂ ਗਈਆਂ ਸੀ।
ਠੀਕ ਹੈ।
ਇਹ ਠੀਕ ਹੈ, ਵੇਖੋ, ਇਹ ਕੰਮ ਸੌਖਾ ਨਹੀਂ, but Congress has thought about it now ਕਿ ਇਹ ਚੀਜ਼ ਉਦੋਂ ਕਰ ਦੇਣੀ ਚਾਹੀਦੀ ਸੀ, ਇਹ ਕਰ ਦੇਣੀ ਚਾਹੀਦੀ।
ਹੂੰ ਹੂੰ ਮਤਲਬ ਤੁਸੀਂ ਹੁਣ ਰੀਥਿੰਕ ਕਰਦੇ ਹੋ ਕਿ ਉਦੋਂ ਕਿਤੇ ਨਾ ਕਿਤੇ ਸਾਨੂੰ ਕਰ ਲੈਣਾ ਚਾਹੀਦਾ।
ਮੇਰਾ ਖਿਆਲ ਇਹ ਸਾਡੇ ਕੋਲ ਇੱਕ ਵੱਡੀ ਇੱਕ ਗਲਤੀ ਹੋਈ ਹੈ, ਜਿਹੜੀ ਮੈਂ ਨਾ ਔਨ ਕੈਮਰਾ ਕਬੂਲਣ ਨੂੰ ਤਿਆਰ ਹਾਂ।
ਠੀਕ ਹੈ।
ਜਿਹੜੀ ਪਾਰਟੀ ਕਬੂਲਣ ਨੂੰ ਤਿਆਰ ਹੈ, ਉਹ ਓਨੈਸਟ ਪਾਰਟੀ ਹੁੰਦੀ ਹੈ।
ਨਹੀਂ, ਐਡਮਿਟ ਕਰਨ 'ਚ ਕੋਈ ਹਰਜ਼ ਨਹੀਂ ਹੈ।
ਹਾਂ, ਦੂਸਰੀ ਗੱਲ ਹੈ, because ਇਹਦੇ ਵਿੱਚ ਤਕਰੀਬਨ ਕੋਈ 14 ਤੋਂ 15 ਲੱਖ ਕਰੋੜ ਰੁਪਈਆ ਇਨਵੋਲਵਡ ਹੈ। ਇਹ ਕਿਉਂਕਿ ਨਿਰਾ ਝੋਨਾ ਕਣਕ ਹੀ ਨਹੀਂ, ਬਲਕ ਝੋਨਾ ਕਣਕ ਹੈ, ਫਿਰ ਕਾਟਨ ਨੇ, ਫਿਰ ਸ਼ੂਗਰ ਹੈ, ਫਿਰ ਦਾਲਾਂ ਨੇ, ਲੋਟ ਆਫ ਇਹਦੇ ਵਿੱਚ ਜਿਹੜੇ ਇਹ ਹੈ ਨੇ। ਤੋ ਇਹਦੇ ਵਿੱਚ ਅਸੀਂ ਟੌਪ ਪ੍ਰਾਇਓਰਿਟੀ ਰੱਖੀ ਹੈ ਕਿ ਕੁਝ ਵੀ ਹੋ ਜਾਏ, ਕਿਸਾਨੀ ਨੂੰ ਸੇਫਗਾਰਡ ਕਰਨਾ ਹੁਣ ਹਿੰਦੁਸਤਾਨ ਦਾ ਪਹਿਲਾ ਏਮ ਹੋਏਗਾ, ਕਿਉਂਕਿ 7 60%, ਕਾਹਲੋਂ ਸਾਹਿਬ, ਆਲਮੋਸਟ 60% ਪੰਜਾਬ 'ਚ 70, ਹਿੰਦੁਸਤਾਨ 60% ਲੋਕ ਅਜੇ ਵੀ ਟੋਟਲੀ ਕਿਸਾਨੀ ਤੇ ਨਿਰਭਰ ਨੇ। ਨਿਰਾ ਕਿਸਾਨ ਹੀ ਨਹੀਂ, ਖੇਤ ਮਜ਼ਦੂਰ ਨਾਲ, ਫਿਰ ਕਾਰੋਬਾਰੀ ਨਾਲ। ਆਪਾਂ ਪਿੰਡਾਂ ਦੇ ਆ, ਤੁਸੀਂ ਵੀ ਗੁਆਂਢ ਦੇ ਵਿੱਚ ਤੁਹਾਡਾ ਇੱਕ ਵੱਡਾ ਪਿੰਡ ਸੀ, ਸਦਖੋਆ ਪਿੰਡ ਦੇ ਹੋ ਤੁਸੀਂ। ਅਸੀਂ ਜਦੋਂ ਤੁਹਾਡੀ ਕਣਕ ਜਾਂ ਝੋਨਾ ਆਉਂਦਾ, ਉਦੋਂ ਹੀ ਤੁਸੀਂ ਵੇਖਦੇ ਹੋ ਮਨਿਆਰੀ ਵਾਲੇ ਦੀ ਮਨਿਆਰੀ ਵਿਕਦੀ ਹੈ, ਕੱਪੜੇ ਵਾਲੇ ਦਾ ਕੱਪੜਾ ਵਿਕਦਾ, ਸੋਨੇ ਵਾਲੇ ਦਾ ਸੋਨਾ ਵਿਕਦਾ। ਸ਼ਾਦੀਆਂ ਵੀ ਉਦੋਂ ਹੁੰਦੀਆਂ, ਕੱਪੜੇ ਵੀ ਉਦੋਂ ਵਿਕਦੇ ਨੇ। ਹਰ ਕਿਸਮ ਦੀ ਖਰੀਦੋ ਫਰੋਖਤ, ਜਿਹੜਾ ਛੋਟਾ ਟਰੇਡਰ ਹੈ ਪੰਜਾਬ ਦਾ, ਉਹ ਕੰਪਲੀਟਲੀ ਕਿਸਾਨੀ ਤੇ ਨਿਰਭਰ ਹੈ। ਸਾਡੇ ਆੜ੍ਹਤੀ ਵੀਰ ਬਹੁਤ ਵੱਡੇ ਪੈਮਾਨੇ ਦੇ ਉੱਤੇ ਆੜ੍ਹਤ ਵਾਲੇ ਜਿੰਨੇ ਨੇ, ਉਹ ਸਾਰੇ ਕਿਸਾਨੀ ਤੇ ਬੇਸਡ ਨੇ। ਸਾਡੀ ਕੋਈ ਹੋਰ ਤਾਂ ਬਹੁਤ ਵੱਡੀ ਇੰਡਸਟਰੀ ਨਹੀਂ, except for a town like Ludhiana. ਬਾਕੀ ਤੇ ਛੋਟੀ ਛੋਟੀਆਂ ਸਮਾਲ ਸਕੇਲ ਜਾਂ ਮੀਡੀਅਮ ਸਕੇਲ ਇੰਡਸਟਰੀਜ਼ ਹੈ ਨੇ। ਤੋ ਇਹ ਮੈਂ ਸਮਝਦਾ ਕਿ ਟਾਈਮ ਇਹ ਇੱਕ ਬਹੁਤ ਵੱਡਾ ਇੱਕ ਕਾਂਗਰਸ ਦਾ ਇਤਿਹਾਸਿਕ ਫੈਸਲਾ ਹੈ and Congress will never go back. ਇਹ this is a guarantee, and the worst thing that will happen is this.